ਕੱਲ ਜਦੋਂ ਕੋਲਾ ਲੈ ਕੇ ਗਈ ਸੀ ਭੈਣ ਜੀ ਘਰ, ਤੇ ਇਹਨੂੰ ਨਿੱਕੋ ਨੂੰ ਕਿਉਂ ਨਹੀਂ ਲੈ ਕੇ ਗਈ?
ਹਾਂ।
ਤੈਨੂੰ ਪਤਾ ਆਹ ਉੱਥੇ ਬਾਹਰ ਰੋਂਦੀ ਰਹੀ, ਰੋਂਦੀ ਰਹੀ, ਕੱਕਾ ਆਜਾ, ਕੱਕਾ ਆਜਾ। ਤੇ ਮੈਨੂੰ ਸਗੋਂ ਉਹ ਕਹਿੰਦੇ, ਭੈਣ ਜੀ ਕਹਿੰਦੇ ਕਿ ਉਹਦੀ ਨਿੱਕੇ ਦੀ ਰੋਣ ਦੀ ਆਵਾਜ਼ ਆਈ ਜਾਂਦੀ ਸੀ। ਮੈਂ ਕਿਹਾ ਕੋਲਾ ਲੈ ਕੇ ਆਪ ਭੱਜ ਗਈ ਗਾਂਹ ਨੂੰ ਤੇ ਮੈਨੂੰ ਸਗੋਂ ਕਿਹਾ ਨਿੱਕੀ ਨੂੰ ਲੈ ਕੇ ਜਾ।
ਕੋਲਾ ਤੁਸੀਂ ਕਿਹਾ ਕਿ ਲੈ ਕੇ ਜਾ।
ਕੋਲਾ ਤੇ
ਉੱਥੇ ਆਂਟੀ ਮੈਨੂੰ ਕਹਿੰਦੀ, ਹੋਰ ਕੋਈ ਵੱਡਾ ਭਾਂਡਾ ਨਹੀਂ ਲੱਭਾ?
ਤੂੰ ਕਹਿਣਾ ਸੀ ਨਾ ਕਿ ਹੈਗਾ ਵਾ ਵੱਡਾ ਭਾਂਡਾ, ਪਤੀਲੀਆਂ ਸਾਡੇ ਘਰ ਪਈਆਂ, ਪਤੀਲੇ ਸਾਡੇ ਘਰ ਪਏ।
ਨਾਲ ਵਾਲਾ ਆਂਟੀ ਨੂੰ ਕਹਿਣਾ ਕਿ ਆਂਟੀ, ਟੱਬ ਲਿਆਵਾਂ ਘਰੋਂ?
ਉਹੀ ਨਾ, ਮੇਰੀ ਗੱਲ ਸੁਣ। ਤੇ ਭੈਣਾ, ਕੱਲ ਮੈਂ ਤੇ ਕਿਤੇ ਦੋ ਨਾਨ ਵੱਧ ਖਾ ਲਏ ਤੇ ਮੇਰੇ ਤੇ ਐਂ ਗੋਲਾ ਬਣਿਆ ਪਿਆ ਸਰੀਰ 'ਚ। ਆ ਵੇਖ ਲਾ, ਜਵੈਣ ਸੌਂਫ ਖਾ ਖਾ ਕੇ, ਖਾ ਖਾ ਕੇ ਗੜਵੀਆਂ ਪਤੀਲੀਆਂ ਕਿੰਨੀਆਂ ਚਾੜ੍ਹ ਲਈਆਂ। ਮੈਂ ਕਿਹਾ ਚੱਲ ਡਾਕਟਰ ਕੋਲ ਕੀ 20-30 ਰੁਪਏ ਖਰਚਣੇ ਆ।
ਪੀ ਲਓ, ਪੀ ਲਓ।
ਹਾਂ, ਮੈਂ ਪਤਾ ਨੀ ਕੀ ਸੋਚਿਆ, ਮੈਂ ਕਿਹਾ ਡਾਕਟਰ ਕੋਲ ਕੀ 20-30 ਰੁਪਏ ਖਰਚਣੇ ਆ, ਘਰ ਹੀ ਦੇਸੀ ਨੁਸਖਾ ਕਰੀ ਜਾਂਦੀ ਆ। ਤੀਜੀ ਕਿ ਚੌਥੀ ਗੜਵੀ ਜਵੈਣ ਸੌਂਫ ਦੀ ਪੀ ਚੁੱਕੀ ਹੂੰ, ਅਜੇ ਤੱਕ ਫਰਕ ਨਹੀਂ ਪੈਂਦਾ ਪਿਆ। ਨਹੀਂ, ਮੇਰੀ ਗੱਲ ਸੁਣ, ਜਦੋਂ ਤੈਨੂੰ ਉਹ ਨਾਨ ਪਾ ਕੇ ਦੇਣ ਲੱਗਾ ਸੀ, ਕਿਹੜਾ ਹਲਵਾਈ ਸੀ? ਮੋਏ ਨੇ ਲੱਗਦਾ ਨਜ਼ਰ ਲਾਤੀ ਹਲਵਾਈ ਨੇ।
ਹਾਂ।
ਆ ਤੇ ਜਿਸ ਹਿਸਾਬ ਨਾਲ ਤੂੰ ਨਾਨ ਲਿਆਈ ਸੀ 12-13, ਤੇ ਉਹਨੇ ਅਖਬਾਰ ਚ ਲਪੇਟ ਲਪੇਟ ਤੇ ਇੱਕ ਅੱਧੇ ਨਾਨ ਨੂੰ ਨਜ਼ਰ ਲਾਈ ਹੋਣੀ ਆ।
ਥੋੜੀ ਆ।
ਹਾਂ।
ਲਪੇਟੇ ਤੇ ਮੈਂ, ਉਹਨੇ ਕੱਢੇ, ਮੈਂ ਲਪੇਟੇ।
ਹਾਂ, ਤੇ ਉਹਨੇ ਆ ਨਹੀਂ ਪੁੱਛਿਆ, ਕੁੜੀਏ, ਇੰਨੇ ਕਿੱਥੇ ਲੈ ਚੱਲੀ ਘਰ ਨੂੰ?
ਮੈਂ ਕਿਹਾ ਵਿਆਹ ਵਾਲੇ ਘਰ ਦੇ ਉੱਪਰ ਦੇ ਦੇ।
ਉਹੀ ਨਾ, ਤੇ ਤੈਨੂੰ ਪਤਾ ਮੇਰੇ ਉਦੋਂ ਦਾ ਗੋਲਾ ਬਣਿਆ ਪਿਆ, ਉਹਨੇ ਲਾਤੀ ਨਜ਼ਰ ਆਪਣੇ ਨਾਨਾਂ ਨੂੰ ਫੈਰੀ। ਕਦੇ ਨਹੀਂ ਮੈਨੂੰ ਹਜਮ ਹੁੰਦੇ ਪਏ। ਤੇ ਆ ਵੇਖ ਲਾ, ਅਜੇ ਤੱਕ ਮੈਂ ਪੰਜਵੀਂ ਕਿ ਚੌਥੀ ਗਲਾਸੀ ਪੀ ਚੁੱਕੀ ਦੀ ਪਤੀਲੀ ਦੀ। ਮੇਰੇ ਲਈ ਤਾਂ ਇਹ ਗਲਾਸੀ ਆ, ਲੋਕਾਂ ਲਈ ਪਤੀਲੀ ਆ। ਤੇ ਅਜੇ ਤੱਕ ਫਰਕ ਨਹੀਂ ਪੈਂਦਾ ਪਿਆ। ਤੇ ਨਾਲ ਮੇਰੀ ਗੱਲ ਸੁਣ, ਮੈਂ ਸੁਣਿਆ ਕਹਿੰਦੇ ਗਜਰੇਲਾ ਵੀ ਬਣਿਆ ਸੀ, ਤੇ ਗਜਰੇਲਾ ਵੀ ਲਿਆਂਦੀ।
ਉਹ ਪਹਿਲਾਂ ਆਹ ਨੰਗਾ ਲੋ ਜਿਹੜਾ ਹੈਗਾ।
ਸ਼ਦੈਣੇ, ਗਜਰੇਲਾ ਫਰਿੱਜ 'ਚ ਪਿਆ ਵੀ ਰਵੇ 4-4, 5-5 ਦਿਨ ਤੇ ਕੋਈ ਗੱਲ ਨਹੀਂ, ਗਰਮ ਕਰ ਕਰ ਖਾਈ ਜਾਈਦਾ ਹੁੰਦਾ ਵਾ। ਓਵਨ ਕਿਹੜੇ ਕੰਮ ਨੂੰ ਲਿਆ ਕੇ ਰੱਖਿਆ ਮੈਂ?
ਇੱਕ ਮੈਨੂੰ ਤੁਸੀਂ ਭਾਂਡਾ ਫੜਾਇਆ, ਤੁਸੀਂ ਮੈਨੂੰ ਉੱਥੇ ਫਰਾਈ ਪੈਨ ਫੜਾਇਆ।
ਨਹੀਂ, ਮੈਂ ਤੇ ਸੁਣਿਆ ਉਹ ਨਾਲ ਦੀ ਭੈਣ ਜੀ ਕਹਿੰਦੀ ਵੀ ਸੀ, ਕਹਿੰਦੀ ਰਾਤ ਦੀ ਰੋਟੀ ਬੜੀ ਸਵਾਦ ਸੀ ਤੇ ਨਾਲ ਸੋਹਣੀ ਬੜੀ ਕੀਤੀ ਉਹਨਾਂ ਨੇ, ਕਿਤੇ ਉਹਦੇ ਧਨੀਆ ਧਨੀਆ ਪਾ ਪੂ ਕੇ ਨਾਨ ਵੱਖਰੇ ਵੱਖਰੇ, ਗਾਲਰ ਗੁੱਲਰ ਨਾਨ ਉਹ ਵੱਖਰੇ ਸੀ, ਸਬਜ਼ੀਆਂ ਵੱਖਰੀਆਂ, ਮਿੱਠੇ ਕਹਿੰਦੇ ਗਜਰੇਲਾ ਵੀ ਬਣਾਇਆ ਸੀ।
ਗਜਰੇਲਾ ਹੀ, ਖੀਰ ਸੀ ਤੇ ਉਹੀ ਕਸਟਰਡ।
ਨੀ ਭੈਣਾ, ਗਜਰੇਲਾ ਹੀ ਲੈ ਆਂਦੀ, ਤੈਨੂੰ ਪਤਾ ਤੇਰੀ ਮਾਂ ਕਿੱਡੀ ਸ਼ੌਕੀਨ ਗਜਰੇਲੇ ਦੀ, ਕਿਤੇ ਉਹੀ ਉਹ ਮੈਂ ਖਾ ਲੈਂਦੀ। ਤੇ ਚੱਲ ਅੱਜ ਮੈਂ ਤੇਰੀ ਗੱਲ ਸੁਣ, ਅੱਜ ਮੈਂ ਸਾਰੇ ਕੱਪੜੇ ਧੋ ਛੱਡੇ ਆ, ਕੱਪੜੇ ਪ੍ਰੈਸ ਕਰ ਛੱਡੇ ਆ, ਇਸਤਰੀਆਂ ਕਰ ਛੱਡੀਆਂ, ਸਾਂਭਾ ਸੰਭਾਈ ਕਰ ਛੱਡੀਆਂ। ਤੇ ਸਗੋਂ ਮੈਂ ਸੋਚਦੀ ਸੀ, ਮੈਂ ਚੱਲ ਹੁਣ ਜਾਊਂਗੀ, ਕੱਲ ਦੀ ਰੋਟੀ ਰੂਟੀ ਤੇ ਖਾ ਲਈ, ਵਿਆਹ ਵੀ ਖਾ ਲਿਆ, ਤੇ ਹੁਣ ਬਹਾਨੇ ਨਾਲ ਜਾਣਾ ਪੈਣਾ ਤੇ ਕੁੜੀ ਨੂੰ ਸ਼ਗਨ ਪਾਉਂਗੀ।
ਕੁੜੀ ਤੇ ਕੁੜੀ ਹਿਮਾਚਲੀ ਇੰਨੀ ਸੋਹਣੀ ਆ, ਚਿੱਟੀ।
ਹਾਂ, ਤੇ ਭੈਣਾ ਸੋਹਣੀਆਂ ਹੀ ਹੁੰਦੀਆਂ ਇਹ ਹਿਮਾਚਲੀਆਂ, ਹੋਏ ਕਿਤੇ ਇਹ ਆਪਣੇ ਪੰਜਾਬੀਆਂ ਨੂੰ ਵੀ ਮਾਰ ਦਿੰਦੀਆਂ ਵਾ ਤੇ ਏਡੇ ਏਡੇ ਕਿਤੇ ਸੋਹਣੀਆਂ ਹੁੰਦੀਆਂ ਮਰਜੇ ਦੋਨੋਂ ਇਹ ਹਿਮਾਚਲ ਜਿਹੜੀਆਂ ਹੁੰਦੀਆਂ ਨੇ। ਤੇ ਨਾਲ ਭਾਸ਼ਾ ਵੀ ਪੈਂਦੀ ਉਹਦਾ ਬੋਲਦੀ, ਡਿਗਲੇ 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 ਕਰਕੇ ਭਾਸ਼ਾ ਬੋਲਦੀ ਆ, ਨਾ ਸਮਝ ਲੱਗੇ ਨਾ ਹੋਰ। ਤੇ ਮੈਨੂੰ ਵੀ ਭੈਣ ਜੀ ਦੱਸਣ ਦੇ ਸੀ, ਮੈਂ ਚੱਲ ਕੱਲ ਜਾਊਂਗੀ। ਤੇ ਆਪਾਂ ਦਾ ਹੁਣ ਹਿਮਾਚਲ ਦਾ ਹੋ ਗਿਆ ਵਿਆਹ ਸਮਾਪਤ, ਕੱਪੜੇ ਕੁਪੜੇ ਆਪਾਂ ਨੇ ਧੋ ਲਏ ਆ, ਪ੍ਰੈਸ ਕਰ ਲਏ ਆ। ਬਸ ਇੱਕੋ ਹੀ ਆ ਕਿ ਆ ਜਿਹੜੀਆਂ ਮੇਰਾ ਅੰਦਰ ਗੋਲਾ ਬਣਿਆ ਪਿਆ, ਇਹ ਨਹੀਂ ਹਟਣ ਡਿਆ। ਤੇ ਪਤਾ ਨੀ ਅੰਦਰ ਇਹਨੇ ਹਲਵਾਈ ਨੇ ਕਿਹੜਾ ਨਾਨ ਨਜ਼ਰ ਲਾਈ, ਜਿਹੜੇ ਨਾਨ ਨੂੰ ਮੇਰੇ ਅੰਦਰ ਜਾ ਕੇ ਰਿੱਝ ਰਿੱਝ ਜਾਂਦਾ ਪਿਆ ਨਾਨ।
ਕੱਲ ਤੁਸੀਂ ਲਾਲਚ ਕਰਦੇ ਪਏ, ਵੱਡਾ ਨਾਨ ਖਾਣਾ ਮੈਂ, ਵੱਡਾ।
ਉਹੀ ਨਾ। ਤੇ ਅੱਛਾ, ਮੇਰੀ ਗੱਲ ਸੁਣ, ਇੱਕ ਉਹ ਮੈਨੂੰ ਪਰਸ ਫੜਾ ਦੇ, ਮੈਂ ਪਰਸ ਚੋਂ ਵੀ ਵੇਖਾਂ ਆਪਣਾ ਸਮਾਨ ਸਮੂਨ ਤੂੰ ਕੱਢਿਆ ਕਿ ਨਹੀਂ ਕੱਢਿਆ। ਪਰਸ ਵਿੱਚ ਸਮਾਨ ਇੰਨਾ ਇਕੱਠਾ ਹੋਇਆ ਪਿਆ ਵਾ। ਤੇ ਪਰਸ ਦਿਖਾ ਮੈਨੂੰ, ਲਿਆ ਪਰਸ ਦੇ। ਤੇ ਨਾਲ ਮੇਰੀ ਗੱਲ ਸੁਣ, ਪਰਸ ਵਿੱਚੋਂ ਸਮਾਨ ਕਿੱਟ ਦਾ ਸਾਰਾ ਕੱਢ ਲਿਆ ਸੀ ਤੂੰ?
ਹਾਂ।
ਸਮਾਨ ਹੈ?
ਕੱਢ ਹੀ ਲਿਆ ਸੀ।
ਦਿਖਾ ਦੇ ਨਾ ਮੈਨੂੰ, ਮਾਂ ਨੂੰ ਵੀ ਕੁਛ ਦਿਖਾ ਦਿਆ ਕਰੋ, ਆਪੇ ਹੀ ਪ੍ਰਧਾਨ ਬਣੇ ਹੁੰਦੇ ਆ।
ਵੇਖ ਲੈ ਤੀ, ਵੇਖ ਲੈ।
ਹਾਂ, ਆ ਵੇਖ ਲਾ, ਖਾਲੀ ਕੀਤਾ ਦਾ ਪਰਸ। ਤੇ ਮੈਨੂੰ ਲੱਗਾ, ਮੈਂ ਕਿਹਾ ਪਤਾ ਨੀ ਮਾਂ ਨੇ ਕਿਤੇ ਝੁਮਕੇ ਝਮਕੇ ਨਹੀਂ ਗਵਾ ਛੱਡੇ। ਸਾਰਾ ਸੰਭਾਲ ਲਿਆ ਸੀ ਨਾ ਸਮਾਨ?
ਹਾਂ ਹਾਂ, ਪਾ ਪੂ ਦਿੱਤਾ ਸੀ।
ਤੇ ਅੱਛਾ, ਮੇਰੀ ਗੱਲ ਸੁਣ, ਹੁਣ ਪਿਓ ਆਏਗਾ ਨਾ, ਦੋ ਫੁਲਕੇ ਲਾ ਦੀਂ।
ਮੈਂ ਨੀ ਲਾਉਂਦੀ।
ਮੇਰੀ ਭੈਣ, ਮੈਨੂੰ ਅਦਰਕ ਵਾਲੀ ਚਾਹ ਬਣਾ ਦੇ, ਮੇਰਾ ਤੇ ਗੋਲਾ ਬਣਿਆ ਪਿਆ, ਅਜੇ ਤੱਕ ਨਾਨ ਨਹੀਂ ਮੇਰੇ ਥੱਲੇ ਹੁੰਦੇ ਪਏ। ਤੇ ਬਾਕੀ ਮੈਂ ਜੇ ਤੂੰ ਨਹੀਂ ਆਪਣਾ ਰੋਟੀ ਪਿਓ ਦੀ ਬਣਾਈ ਤੇ ਚੱਲ ਮੈਨੂੰ ਅਦਰਕ ਦੀ ਚਾਹ ਬਣਾ ਦੇ, ਛੇਤੀ ਕਰ ਲੈ।